ਵਿਦੇਸ਼ ਦਾ ਜਹਾਜ਼ ਚੜ੍ਹਨ ਤੋਂ ਪਹਿਲਾਂ ਹੀ ਪੰਜਾਬੀ ਕੁੜੀ ਨੂੰ ਜੇਲ੍ਹ ਹੋ ਜਾਂਦੀ ਹੈ ਤਾਂ ਹੈਰਾਨ ਕਰਦਾ ਇਹ ਮਾਮਲਾ ਮੋਗਾ ਦਾ, ਜਿੱਥੇ ਵਿਦੇਸ਼ ਦੇ ਵਿੱਚ ਰੋਜ਼ੀ ਰੋਟੀ ਕਮਾਉਣ ਦਾ ਸੁਪਨਾ ਵੇਖਣਾ ਕੁੜੀ ਨੂੰ ਕਾਫੀ ਮਹਿੰਗਾ ਪਿਆ। ਜਦੋਂ ਕੁੜੀ ਦੇ ਵੱਲੋਂ ਵਿਦੇਸ਼ ਜਾਣ ਦੇ ਲਈ ਏਜੰਟ ਤੋਂ ਵੀਜ਼ਾ ਅਪਲਾਈ ਕਰਵਾਇਆ ਜਾਂਦਾ ਹੈ, ਜਿਸ ਦੇ ਲਈ ਪਰਿਵਾਰ ਮੁਤਾਬਕ ਪੰਜਾਹ ਹਜ਼ਾਰ ਰੁਪਏ ਕੈਸ਼ ਦੇ ਕਰੀਬ ਤੇ ਤੀਹ ਹਜ਼ਾਰ ਰੁਪਏ ਗੂਗਲ ਪੇ ਕੀਤਾ ਜਾਂਦਾ ਹੈ। ਕੁੜੀ ਦਾ ਕਤਰ ਦਾ ਵੀਜ਼ਾ ਵੀ ਆ ਜਾਂਦਾ ਹੈ। ਕੁੜੀ ਆਪਣਾ ਸਮਾਨ ਪੈਕ ਕਰਕੇ ਖੁਸ਼ੀ-ਖੁਸ਼ੀ ਘਰੋਂ ਏਅਰਪੋਰਟ ਦੇ ਲਈ ਨਿਕਲਦੀ ਹੈ। ਜਿਵੇਂ ਏਅਰਪੋਰਟ ਤੇ ਕੁੜੀ ਦਾ ਵੀਜ਼ਾ ਚੈੱਕ ਕੀਤਾ ਜਾਂਦਾ ਹੈ ਤਾਂ ਪਤਾ ਲੱਗਿਆ ਕਿ ਏਜੰਟ ਦੇ ਵੱਲੋਂ ਤਾਂ ਨਕਲੀ ਵੀਜ਼ਾ ਦੇ ਦਿੱਤਾ ਗਿਆ, ਜਿਸ ਤੋਂ ਬਾਅਦ ਕੁੜੀ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ ਤੇ ਜਦ ਪਰਿਵਾਰ ਨੂੰ ਇਸ ਦਾ ਪਤਾ ਲੱਗਿਆ ਤਾਂ ਉਹਨਾਂ ਦੇ ਤਾਂ ਹੋਸ਼ ਹੀ ਉੜ ਗਏ ਨੇ। ਫਿਰ ਪਰਿਵਾਰ ਦੇ ਵੱਲੋਂ ਸਮਾਜ ਸੇਵੀਆਂ ਨੂੰ ਨਾਲ ਲੈ ਕੇ ਕੁੜੀ ਦੀ ਜ਼ਮਾਨਤ ਕਰਵਾਈ ਗਈ ਹੈ ਤੇ ਕੁੜੀ ਨੂੰ ਆਪਣੇ ਨਾਲ ਘਰ ਲੈ ਕੇ ਆਇਆ ਜਾਂਦਾ ਹੈ। ਕੁੜੀ ਨੇ ਖੁਦ ਕੱਲੀ ਕੱਲੀ ਗੱਲ ਦੱਸੀ ਹੈ ਕਿ ਏਅਰਪੋਰਟ ਤੇ ਕੀ ਕੁਝ ਹੋਇਆ ਉਸ ਨਾਲ, ਤੇ ਕੁੜੀ ਹੁਣ ਲੋਕਾਂ ਨੂੰ ਅਪੀਲ ਕਰ ਰਹੀ ਹੈ ਕਿ ਅਜਿਹੇ ਫਰਾਡ ਏਜੰਟ ਤੋਂ ਬਚਣਾ ਚਾਹੀਦਾ ਹੈ।
ਅਸੀਂ ਜੀ ਉੱਥੇ ਕਤਰ ਦਾ ਵੀਜ਼ਾ ਲਵਾਇਆ ਸੀ, ਜੋ ਕਿ ਸਾਨੂੰ ਮਾਸਕਟ ਦਾ ਵੀਜ਼ਾ ਦਿੱਤਾ ਗਿਆ ਸੀਗਾ। ਅਤੇ ਅਸੀਂ ਦਿੱਲੀ ਜਦੋਂ ਗਏ, ਦਿੱਲੀ ਗਏ ਤਾਂ ਉਹ ਰਾਜ ਕੌਰ ਨੇ ਸਾਨੂੰ ਕਿਹਾ, ਸਾਰਾ ਕੁਛ ਦਿੱਤਾ, ਪ੍ਰੂਫ ਵੀ ਦਿੱਤੇ ਆ, ਏਜੰਟ ਨਾਲ ਉਹਨੇ ਗੱਲ ਵੀ ਕਰਵਾਈ ਹੈ ਸਾਡੀ। ਉਹ ਗੱਲ ਵੀ ਕਰਦੇ ਰਹੇ ਆ ਸਾਡੇ ਨਾਲ, ਸਾਰੀ ਗੱਲਬਾਤ ਉਹਨਾਂ ਨੇ ਕੀਤੀ ਆ। ਅਤੇ ਏਜੰਟ ਸਾਨੂੰ ਬਾਘਾ ਪੁਰਾਣਾ ਚੜੈਕ ਰੋਡ 'ਤੇ ਆ ਕੇ ਹੈ ਨਾ ਫਾਈਲੈਂਸ ਦੇ ਕੇ ਗਿਆ, ਪ੍ਰੂਫ ਦੇ ਕੇ ਗਿਆ ਅਤੇ ਨਾਲੇ ਪੈਸੇ ਲੈ ਕੇ ਗਿਆ। ਅਕਾਊਂਟ 'ਚ ਵੀ ਪੈਸੇ ਪਵਾਏ ਆ ਉਹਨਾਂ ਨੇ, ਸਾਰਾ ਕੁਛ ਕੀਤਾ ਸਾਡੇ ਤੋਂ। ਅਤੇ ਜੋ ਅਤੇ ਜਦੋਂ ਅਸੀਂ ਦਿੱਲੀ ਪਹੁੰਚ ਗਏ, ਉਸ ਤੋਂ ਬਾਅਦ ਜਦੋਂ ਫਲੈਟ ਸੀਗੀ ਅਤੇ ਬੰਬੇ ਵੀ ਬੰਬੇ ਜਾ ਚੁੱਕੇ ਸੀਗੇ ਅਸੀਂ। ਅਤੇ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਦੱਸਿਆ ਜਦੋਂ ਕਿ ਸਾਡੇ ਨਾਲ ਆਹ ਗੱਲਬਾਤ ਹੋ ਗਈ ਹੈ, ਤਾਂ ਉਹ ਅੱਗੋਂ ਸਾਨ ਅੱਗੋਂ ਉਹਨਾਂ ਨੇ ਨਾ ਕੋਈ ਫੋਨ ਨਹੀਂ ਚੱਕਿਆ, ਨਾ ਸਾਡੇ ਘਰਦਿਆਂ ਦਾ ਚੱਕਿਆ, ਨਾ ਹੀ ਸਾਡਾ ਚੱਕਿਆ ਫੋਨ। ਅਤੇ ਉਹਨਾਂ ਨੇ ਸਾਡੇ ਤੋਂ ਪੈਸੇ ਪੂਸੇ ਲੈ ਕੇ ਧੋਖਾਧੜੀ ਕਰਤੀ ਅਤੇ ਸਾ ਮੈਨੂੰ ਜੇਲ੍ਹ ਵਿੱਚ ਫਸਾ ਦਿੱਤਾ ਗਿਆ ਸੀ।
ਤੁਸੀਂ ਕਿਹਾ ਵੀਜ਼ਾ ਕਿਹੜੇ ਕੰਟਰੀ ਦਾ ਲਵਾਇਆ ਸੀਗਾ ਔਰ ਕਾਹਦਾ ਵੀਜ਼ਾ ਲਵਾਇਆ ਸੀ ਤੁਸੀਂ?
ਅਸੀਂ ਵੀਜ਼ਾ ਕਤਰ ਦਾ ਲਵਾਇਆ ਸੀ ਅਤੇ ਵਰਕ ਲਈ ਲਵਾਇਆ ਸੀਗਾ।
ਕਿਹੜਾ ਵੀਜ਼ਾ ਦਿੱਤਾ ਸੀ ਤੁਹਾਨੂੰ ਉਹਨਾਂ ਨੇ?
ਉਹਨਾਂ ਨੇ ਟੂਰਿਸਟ ਵੀਜ਼ਾ ਦਿੱਤਾ ਸੀ।
ਇਹ ਜਿਹੜੀ ਤੁਸੀਂ ਲ- ਗੱਲ ਕਰ ਰਹੇ ਹੋ ਰਾਜਕੌਰ ਦੀ, ਇਹ ਕੌਣ ਹੈ ਰਾਜਕੌਰ, ਕੀ ਲੱਗਦੀ ਤੁਹਾਡੀ?
ਰਾਜ ਕੌਰ ਮਾਸੀ ਲੱਗਦੀ ਹੈ ਜੀ।
ਰਿਸ਼ਤੇ 'ਚ ਮਾਸੀ ਲੱਗਦੀ ਹੈਗੀ।
ਹਾਂਜੀ।
ਕਦੀ ਗੱਲਬਾਤ ਨਹੀਂ ਹੋਈ ਉਹਦੇ ਨਾਲ ਜਦੋਂ ਤੁਸੀਂ ਬੰਬੇ ਵਿੱਚ ਫਸੇ ਹੋ ਤੁਸੀਂ ਉੱਥੇ?
ਨਹੀਂ ਜੀ, ਗੱਲ ਨਹੀਂ ਕੀਤੀ ਉਹਨਾਂ ਨੇ।
ਕੀ ਕਾਰਨ?
ਪਤਾ ਨਹੀਂ ਜੀ।
ਇਹ ਜਿਹੜਾ ਏਜੰਟ ਸੀਗੇ ਉਹਨੂੰ ਜਾਣਦੇ ਸੀ ਤੁਸੀਂ?
ਨਹੀਂ ਜੀ, ਰਾਜ ਕੌਰ ਜਾਣਦੇ ਸੀਗੇ, ਰਾਜ ਕੌਰ ਨੇ ਉਹਨਾਂ ਨਾਲ ਗੱਲ ਕਰਵਾਈ ਹੈ। ਰਾਜ ਕੌਰ ਨੇ ਰਾਜ ਕੌਰ ਦੇ ਕਹਿਣ 'ਤੇ ਹੀ ਅਸੀਂ ਸਾਰਾ ਕੁਛ ਕੀਤਾ ਜੀ, ਉਹਨਾਂ ਕਹਿਣ 'ਤੇ ਸਾਰਾ ਪ੍ਰੂਫ ਬਣਵਾਏ ਸੀਗੇ।
ਕਿੰਨੇ ਕੁ ਦਿਨ ਤੁਹਾਨੂੰ ਉੱਥੇ ਜਿਹੜਾ ਸੰਤਾਪ ਭੋਗਣਾ ਪਿਆ ਜੀ?
ਸੱਤ ਦਿਨ ਜੀ।
ਕੀ ਕਹਿੰਦੇ ਕੀ ਸੀ ਉਹ, ਕਿਉਂ ਤੁਹਾਨੂੰ ਉੱਥੇ ਜੇਲ੍ਹ 'ਚ ਰੱਖਿਆ ਉਹਨਾਂ ਨੇ, ਦੱਸਿਆ ਕੁਛ?
ਕਿਉਂਕਿ ਉਹਨਾਂ ਨੇ ਜਾਅਲੀ ਵੀਜ਼ੇ ਦਿੱਤੇ ਸੀਗੇ ਅਤੇ ਇੱਕ ਪਰਮਾਨੈਂਟ ਵਰਕ ਵੀਜ਼ਾ ਦਿੱਤਾ ਅਤੇ ਇੱਕ ਉਹਨਾਂ ਨੇ ਟੂਰਿਸਟ ਵੀਜ਼ਾ ਦਿੱਤਾ, ਜੋ ਕਿ ਉਹਨਾਂ ਨੇ ਉੱਥੇ ਬੰਬੇ ਵਾਲਿਆਂ ਨੇ ਚੈੱਕ ਕੀਤੇ ਅਤੇ ਉੱਥੇ ਸ਼ੋਅ ਹੋਣ ਲੱਗ ਗਏ ਅਤੇ ਉਹਨਾਂ ਨੇ ਮੈਨੂੰ ਚ ਉਹਨਾਂ ਨੇ ਜਦੋਂ ਦੇਖੇ ਤਾਂ ਉਹਨਾਂ ਨੇ ਮੇਰਾ ਫੋਨ ਵੀ ਲੈ ਲਿਆ, ਪਾਸਪੋਰਟ ਵੀ, ਸਭ ਕੁਝ ਮੇਰੇ ਤੋਂ ਲੈ ਕੇ ਉਹਨਾਂ ਨੇ ਹੈ ਨਾ ਅਤੇ ਉਹਨਾਂ ਨੇ ਮੇਰੇ 'ਤੇ ਕਾਰਵਾਈ ਕਰਕੇ ਕੇਸ ਕਰ ਕੇਸ ਕਰਕੇ ਅਤੇ ਮੈਨੂੰ ਜੇਲ੍ਹ ਵਿੱਚ ਫਸਾਤਾ।
ਪੈਸਿਆਂ ਦੀ ਗੱਲ ਕੀਤੀ ਜਾਵੇ, ਪੈਸੇ ਕਿੰਨੇ ਕੁ ਤੁਹਾਡੇ ਅ, ਵੀਜ਼ੇ ਤੋਂ ਲੈ ਕੇ ਹੁਣ ਤੱਕ ਕਿੰਨੇ ਕੁ ਪੈਸੇ ਤੁਹਾਡੇ ਕੋਲ ਅ, ਖਰਚ ਆ ਗਏ ਤੁਹਾਡੇ?
ਹਾਂਜੀ, ਅਸੀਂ ਤੀਹ ਹਜ਼ਾਰ ਅਕਾਊਂਟ ਵਿੱਚ ਪਾਇਆ ਸੀ, ਟ੍ਰਾਂਸਫਰਮ ਕੀਤੇ ਸੀ ਜੀ। ਪੰਜਾਹ ਹਜ਼ਾਰ ਅਸੀਂ ਨਗਦ ਦਿੱਤਾ ਉਹਨਾਂ ਨੂੰ ਅਤੇ ਬਾਕੀ ਡੇਢ ਲੱਖ ਵਾਂਗ ਅਤੇ ਮੇਰੇ ਘਰਦਿਆਂ ਨੇ, ਮੇਰੇ ਚਾਚੇ ਤਾਇਆ ਵਰਗਿਆਂ ਨੇ ਇਕੱਠੇ ਕਰਕੇ ਮੇਰੇ 'ਤੇ ਲਾਏ ਆ।
ਹੁਣ ਤੁਹਾਨੂੰ ਕੌਣ ਲੈ ਕੇ ਆਇਆ?
ਹੁਣ ਬਸੰਤ ਅੰਕਲ ਸਾਨੂੰ ਵਸ ਲੈ ਕੇ, ਅਸੀਂ ਫਸੇ ਪਏ ਸੀ ਉੱਥੇ ਬੰਬੇ 'ਚ ਅਤੇ ਬਸੰਤ ਅੰਕਲ ਗਿਆ ਨਾਲ ਦੇ ਪਿੰਡ ਦਾ ਵਾ ਅਤੇ ਸਾਨੂੰ ਉਹਨਾਂ ਨਾਲ ਕਿਸੇ ਨੇ ਕੰਟੈਕਟ ਕਰਵਾਇਆ ਅਤੇ ਮੇਰੇ ਡੈਡੀ ਵਰਗੇ ਮੈਨੂੰ ਫੇਰ ਅੱਜ ਬਸੰਤ ਅੰਕਲ ਲੈ ਕੇ ਆਏ ਘਰੇ।
ਬੇਟੇ, ਕੀ ਮੈਸੇਜ ਦਿਓਗੇ ਇਹਨਾਂ ਮਾਪਿਆਂ ਨੂੰ ਜਿਹੜੇ ਮਾਪੇ ਆ ਆਪਣੇ ਅ, ਜਵਾਨ ਧੀਆਂ ਨੂੰ ਜਾਂ ਬੱਚਿਆਂ ਨੂੰ ਜਿਹੜੇ ਬਾਹਰ ਭੇਜ ਦਿੰਦੇ ਆ?
ਮੈਂ ਅਗਲਿਆਂ ਦੇ ਮਾਪਿਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਆਪਣੀਆਂ ਧੀਆਂ ਨੂੰ ਬਾਹਰ ਭੇਜਣ ਨਾ ਭੇਜਣ, ਕਿਉਂਕਿ ਕਿਸੇ ਵੀ ਕੋਈ ਵੀ ਏਜੰਟ ਇਸ ਤਰ੍ਹਾਂ ਕਰ ਜਿਸ ਤਰ੍ਹਾਂ ਮੇਰੇ ਨਾਲ ਹੋ ਰਹੀ ਹੈ ਹੋਈ ਹੈ ਅਤੇ ਉਸ ਤਰ੍ਹਾਂ ਅਗਲਿਆਂ ਨਾਲ ਨਾ ਹੋਣ ਅਤੇ ਉਹਨਾਂ ਨੂੰ ਕੁੜੀ ਆਪਣੀਆਂ ਧੀਆਂ ਨੂੰ ਨਹੀਂ ਭੇਜਣਾ ਚਾਹੀਦਾ ਬਾਹਰ।
ਹੁਣ ਤੁਸੀਂ ਕਿਸ ਕੀ ਮੰਗ ਕੀ ਕਰੋਗੇ?
ਇਸ ਦੀ ਮੰਗ, ਕਿਉਂਕਿ ਅਸੀਂ ਜੀ ਬਹੁਤ ਹੀ ਬਹੁਤ ਹੀ ਜ਼ਿਆਦਾ ਗਰੀਬ ਘਰ ਦੇ ਹੈਗੇ ਹਾਂ, ਜੋ ਕਿ ਸਾਡੇ ਘਰ ਦੇ ਹਾਲਾਤ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਮਾੜੇ ਆ ਅਤੇ ਅਸੀਂ ਜਿੰਨੇ ਕੁ ਸਾਡੇ 'ਤੇ ਪੈਸੇ ਲੱਗੇ ਆ ਅਤੇ ਅਸੀਂ ਉਹ ਵਾਪਸ ਲੈਣਾ ਚਾਹੁੰਦੇ ਹਾਂ ਅਤੇ ਉਹਨਾਂ 'ਤੇ ਕਾਨੂੰਨੀ ਕਾਰਵਾਈ ਕਰਨਾ ਚਾਹੁੰਦੇ ਹਾਂ ਜੀ।
ਇਹ ਮਾਮਲਾ ਜੀ ਸਾਨੂੰ ਅ, ਤਕਰੀਬਨ ਜਦੋਂ ਇਹ ਮ, ਕਦੇ ਵੀ ਬਾਹਰ ਲੈ ਕੇ ਜਾਣੀ ਤੁਹਾਡੀ ਲੜਕੀ, ਸਾਨੂੰ ਰਾਜ ਕੌਰ ਹਿੰਮਤਪੁਰੇ ਤੋਂ ਹੈ ਜੀ ਲੜਕੀ ਇਹ। ਇਹ ਅੱਗੇ ਦਸ ਅੱਠ ਦਸ ਕੁੜੀਆਂ ਕਹਿੰਦਾ ਅੱਗੇ ਵੀ ਮੈਂ ਲੈ ਕੇ ਗਈ ਆ ਨਾਲ, ਕੋਈ ਚੱਕਰ ਨਹੀਂ, ਪ੍ਰੋਬਲਮ ਨਹੀਂ। ਅਸੀਂ ਉਹਦੇ ਵਿਸ਼ਵਾਸ 'ਤੇ ਤਕਰੀਬਨ ਵੀ ਉਹਦੇ ਵਿਸ਼ਵਾਸ 'ਤੇ ਇਹ ਘੱਲੀ ਸੀਗੀ ਅਤੇ ਉਦੋਂ ਮੁੜ ਕੇ ਉਹਨੇ ਜਦੋਂ ਉੱਧਰੋਂ ਵਾਪਸ ਆਈ ਆ, ਉਹ ਕਹਿੰਦੇ ਵੀ ਫਲਾਨਾ ਬੰਦੇ ਨੂੰ ਪੈਸੇ ਤੁਸੀਂ ਟ੍ਰਾਂਸਫਾਰਮ ਕਰਨੇ ਆ, ਉਹਦਾ ਨੰਬਰ ਤੁਹਾਨੂੰ ਬੈਂਕ ਦਾ ਤੁਸੀਂ ਪਾ ਦਿਆਂਗੇ, ਉਹ 'ਤੇ ਟ੍ਰਾਂਸਫਾਰਮ ਕਰਨੇ ਪੈਸੇ। ਅਤੇ ਅਸੀਂ ਕਿਹਾ ਜਦੋਂ ਉਹਨੂੰ ਟ੍ਰਾਂਸਫਾਰਮ ਕਰਨ ਲੱਗੇ, ਅਸੀਂ ਹੁਣ ਫੇਰ ਪੁੱਛਿਆ ਵੀ ਭਾਈ ਹਾਂ, ਕਹਿੰਦਾ ਭਾਈ ਤੁਸੀਂ ਬੇਫਿਕਰ ਹੋ, ਪੈ- ਪੈਸੇ ਟ੍ਰਾਂਸਫਾਰਮ ਕਰ ਦਿਓ, ਕੋਈ ਚੱਕਰ ਨਹੀਂ ਗਾ। ਫਿਰ ਜਦੋਂ ਟ੍ਰਾਂਸਫਾਰਮ ਇਹ ਤੀਹ ਹਜ਼ਾਰ ਰੁਪਇਆ ਬੈਂਕ ਦੇ ਵਿੱਚੋਂ ਟ੍ਰਾਂਸਫਾਰਮ ਕਰਵਾਇਆ, ਉਦੋਂ ਮੁੜ ਕੇ ਜਾਂਦੀ ਦੂਜੇ ਦਿਨ ਬਾਅਦ ਤਕਰੀਬਨ ਸਾਨੂੰ ਕਹਿੰਦੇ ਵੀ ਤੁਸੀਂ ਚੜੱਕ ਜਾ ਵੜੋ ਨਾ ਬਾਘੇ ਪੁਰਾਣੇ ਜਾ ਵੜੋ। ਅਸੀਂ ਉਹ ਜਦੋਂ ਏਜੰਟ ਨੂੰ ਫੋਨ ਲਾਇਆ, ਉਹ ਕਹਿੰਦੇ ਵੀ ਤਕਰੀਬਨ ਤੁਸੀਂ ਆ ਜਾਓ ਚੜੱਕ ਆ ਜਾਓ ਜੀ। ਅਸੀਂ ਚੜੱਕ ਚਲੇ ਗਏ। ਚੜੱਕ ਤੋਂ ਉੱਥੇ ਪੁੱਛਿਆ ਜੀ ਤੁਸੀਂ, ਉੱਥੇ ਦੁਕਾਨਾਂ ਬੰਦ ਸੀਗੀਆਂ। ਉੱਥੇ ਕਹਿੰਦਾ ਵੀ ਉੱਥੋਂ ਤੋਂ ਚੜੱਕ ਅ, ਅੱਡੇ ਦੇ ਵਿੱਚ ਮੇਨ ਦੁਕਾਨ ਹੈ, ਕਹਿੰਦਾ ਉੱਥੋਂ ਤੁਹਾਨੂੰ ਕਾਗਜ਼ ਪੱਤਰ ਕਢਾ ਦੇਣਾ। ਅਤੇ ਮੈਂ ਤਿੰਨ ਚਾਰ ਲੜਕੀਆਂ ਕਹਿੰਦਾ ਵੀ ਜਾ ਕੇ ਮੈਂ ਮੈਡੀਕਲ ਕਰਾ ਕੇ ਲਿਆਉਣਾ ਦਿੱਲੀ ਜਾ ਕੇ, ਅਤੇ ਤੁਸੀਂ ਤੇਰ੍ਹਾਂ ਤਰੀਕ ਦੀ ਤੁਹਾਡੀ ਫਲੈਟ ਹੈ ਅਤੇ ਤੇਰ੍ਹਾਂ ਤਰੀਕ ਨੂੰ ਮੈਂ ਤੁਹਾਡੇ ਕੋਲ ਅੱਗੇ ਆ ਜਾਊ, ਤੁਸੀਂ ਤੇਰ੍ਹਾਂ ਤਰੀਕ ਨੂੰ ਤੁਸੀਂ ਉੱਥੇ ਹੋਣਾ ਚਾਹੀਦਾ ਤੇਰ੍ਹਾਂ ਤਰੀਕ ਨੂੰ, ਅਤੇ ਤੁਹਾਡੀ ਫਲੈਟ ਹੈਗੀ ਹੈ, ਤੁਸੀਂ ਦੋ ਵਜੇ ਐਂਟਰ ਹੋਣਾ ਚਾਹੀਦਾ। ਅਤੇ ਦੋ ਵਜੇ ਮੈਂ ਤਕਰੀਬਨ ਜਦੋਂ ਐਂਟਰ ਹੋਊਗੇ ਉਦੋਂ ਮੈਂ ਦੋ ਵਜੇ ਉੱਥੇ ਆ ਜਾਊਂਗਾ ਤੁਹਾਡੇ ਕੋਲ ਮੈਡੀਕਲ ਕਰਵਾ ਕੇ। ਇਹ ਕਿਹਾ ਵੀ ਠੀਕ ਹੈ ਜੀ। ਅਸੀਂ ਉਹ ਕਹਿੰਦਾ ਵੀ ਜਿਹੜਾ ਤੁਹਾਡਾ ਗਾਂਹ ਵਾਲਾ ਵੀਜ਼ਾ, ਉਹ ਕਹਿੰਦਾ ਵੀ ਤੁਹਾਨੂੰ ਨਾਲ ਦੀ ਨਾਲ ਮੈਂ ਅ, ਮੋਬਾਇਲ 'ਤੇ ਤੁਹਾਡੇ ਪਵਾ ਦਿਆਂਗੇ। ਮੈਂ ਕਿਹਾ ਵੀ ਚੱਲ ਠੀਕ। ਮੈਂ ਵੀ ਬਾਹਰ ਆਏ ਲੜਕੇ ਨੂੰ ਵਾਹਵਾ ਟਾਈਮ ਰੱਖੀ ਵੀ ਮੈਂ ਤੁਹਾਡਾ ਵੀਜ਼ਾ ਨੇ ਫੋਨ ਕੀਤਾ, ਉਹ ਕਹਿੰਦਾ ਤੂੰ ਇਹਨੂੰ ਜ- ਅੰਦਰ ਦੂਜਾ ਅੰਦਰ ਤੇ ਭੇਜੋ ਤੁਸੀਂ। ਅਸੀਂ ਉਸ ਤੇ ਅੰਦਰ ਜਦੋਂ ਭੇਜੀ, ਬੈਗ ਬੂਕ ਲੈ ਕੇ ਸਾਰਾ ਕੁਝ ਕਰਕੇ, ਉੱਥੇ ਉੱਥੇ ਵੀ ਏਅਰਪੋਰਟ ਤੇ ਵੀ ਇਹੀ ਪੈਸੇ ਦਿੱਤੇ ਆ ਵੀ ਲੜਕੇ ਨੂੰ ਭਾਈ ਇਹ ਕੋਈ ਪ੍ਰੋਬਲਮ ਨਹੀਂ ਆਉਣੀ ਚਾਹੀਦੀ। ਫਿਰ ਉਹ ਕਹਿੰਦਾ ਵੀ ਤੁਸੀਂ, ਉਹ ਤੋਂ ਬਾਅਦ ਉਹਨੇ ਫੋਨ ਚੁੱਕਿਆ ਸਾਡਾ, ਉਹ ਕਹਿੰਦੇ ਵੀ ਤੁਸੀਂ ਬੇਫਿਕਰ ਹੋ, ਘਬਰਾਓ ਨਾ, ਹੁਣ ਤੁਹਾਡੀ ਲੜਕੀ ਨਹੀਂ ਸਾਡੀ ਲੜਕੀ ਹੈ ਇਹ। ਇਹ ਕਿਹਾ ਵੀ ਚੱਲ ਤੁਹਾਡੀ ਬਹੁਤ ਮਿਹਰਬਾਨੀ। ਜਦੋਂ ਉਦੋਂ ਮੁੜ ਕੇ ਫਿਰ ਉੱਥੇ ਜੋ ਅੰਦਰ ਗਈ ਤਾਂ ਇਹਨਾਂ ਸਾਰਾ ਇਹਨਾਂ ਨੇ ਜਿਹੜਾ ਕਾਗਜ਼ ਪੱਤਰ ਲੈਣੇ ਨੇ ਮਿਲ ਗਏ, ਇਹਨਾਂ ਲੈ ਲਏ। ਉਦੋਂ ਮੁੜ ਕੇ ਇੱਕ ਕ- ਕਾਗਜ਼ਾਂ ਦੇ ਵਿੱਚ ਇੱਕ ਡਿੱਕਤ ਆਈ ਹੈ, ਉਹ ਕਹਿੰਦੇ ਵੀ ਬੱਤੀ ਸੌ ਰੁਪਈਆ ਸਾਨੂੰ ਹੋਰ ਦਿਓ ਅੰਦਰੋਂ। ਅਸੀਂ ਕਿਹਾ ਵੀ ਸਾਡੇ ਕੋਲ ਇੰਨੇ ਪੈਸੇ ਤਾਂ ਹੁਣ ਹੈ ਨਹੀਂ ਗੇ, ਵੀ ਅਸੀਂ ਤਾਂ ਮਸਾਂ ਗੱਡੀ ਕਿਰਾਇਆ ਕਰਕੇ ਮਸਾਂ ਲੈ ਕੇ ਆਏ ਹਾਂ। ਫਿਰ ਮੈਂ ਕਿਹਾ ਚੱਲ ਦੇਖੀ ਜੂ। ਫਿਰ ਕਿਸੇ ਤੋਂ ਗੱਡੀ ਵਾਲੇ ਤੋਂ ਮੈਂ ਤਿੰਨ ਹਜ਼ਾਰ ਰੁਪਇਆ ਫੜਿਆ ਤੇ ਪੰਜ ਸੱਤ ਸੌ ਮੇਰੇ ਕੋਲੇ ਸੀਗਾ। ਉਹ ਗੱਡੀ ਵਾਲੇ ਤੋਂ ਲੈ ਕੇ ਫਿਰ ਅਸੀਂ ਮੈਂ ਦੇਣ ਲੱਗਿਆ ਤੇ ਮਗਰੋਂ ਕਹਿੰਦਾ ਇਹਨੇ ਕੁ- ਕੁੜੀ ਲੜਕੀ ਨੇ ਫੋਨ ਕੀਤਾ ਏਜੰਟ ਨੂੰ, ਉਹ ਕਹਿੰਦੇ ਵੀ ਸਾਨੂੰ ਬੱਤੀ ਸੌ ਰੁਪਇਆ ਹੋਰ ਮੰਗੀ ਜਾਂਦੇ ਅੰਦਰ। ਉਹ ਕਹਿੰਦਾ ਵੀ ਮੈਂ ਜਿਹੜੇ ਤੁਹਾਡੇ ਕਾਗਜ਼ ਦੇਖੇ ਹੋਏ ਕਮੀ ਹੈ, ਮੈਂ ਕਹਿੰਦਾ ਹੁਣੇ ਮੈਂ ਭੇਜ ਦਿੰਦਾ। ਉਦੋਂ ਮੁੜ ਕੇ ਸਾਨੂੰ ਅੰਦਰੋਂ ਫੇਰ ਜਿਹੜਾ ਸਮਾਨ ਲੈ ਕੇ ਸੀ ਉਹ ਬਾਅਦ ਚ ਆਇਆ, ਉਹਨੇ ਕਿ ਦੱਸਿਆ ਵੀ ਕਹਿੰਦਾ ਤੁਹਾਡਾ ਫਾਰਮ ਹੋ ਗਿਆ, ਸਾਰਾ ਕਲੀਅਰ ਹੋ ਗਿਆ, ਵੀ ਤੁਹਾਡੀ ਲੜਕੀ ਦੀ ਫਲਾਈਟ ਪੰਜ ਵਜੇ ਪੰਜ ਪੰਜ ਵੱਜ ਕੇ ਸਤਾਰਾਂ ਮਿੰਟ ਤੇ ਹੈ।
ਹੂੰ।
ਚਲੋ ਇਹ ਕਿਹਾ ਵੀ ਠੀਕ। ਕਹਿੰਦਾ ਵੀ ਹੁਣ ਤੁਸੀਂ ਬੇਫਿਕਰ ਹੋ ਕੇ ਚਲੇ ਜਾਓ। ਉਦੋਂ ਮੁੜ ਕੇ ਜੀ ਏਜੰਟ ਨੇ ਸਾਡਾ ਕੋਈ ਫੋਨ ਨਹੀਂ ਚੁੱਕਿਆ।
ਬਾਅਦ ਚ ਕੀ ਹੋਇਆ?
ਬਾਅਦ ਚ ਜਦੋਂ ਉੱਥੋਂ ਇੱਥੋਂ ਚਲੀ ਗਈ ਬੰਬੇ ਜੀ, ਇਹ ਬੰਬੇ ਚਲੀ ਗਈ ਤੇ ਏਅਰਪੋਰਟ ਤੇ ਉੱਥੇ ਜਾ ਕੇ ਇਹਨੂੰ ਕਹਿੰਦੇ ਵੀ ਆਹ ਕਾਗਜ਼ ਤੁਸੀਂ ਰੱਖ ਲੈਣੇ ਤੇ ਆਹ ਕਾਗਜ਼ ਕੱਢਣੇ ਆ।
ਹੂੰ। ਹੂੰ।
ਇਸੇ ਤਰ੍ਹਾਂ ਕੁੜੀ ਨੇ ਕੀਤਾ, ਜਿਹੜੇ ਕਾਗਜ਼ ਪਹਿਲਾਂ ਕਹੇ ਸੀ ਉਹ ਇਹਨੇ ਬੈਗ 'ਚ ਪਾ ਲਏ, ਦੂਜੇ ਕੱਢ ਲਏ। ਉਹ ਫਿਰ ਉਹ ਕਾਗਜ਼ ਜਦੋਂ ਕੱਢੇ ਤਾਂ ਉਹ ਕਹਿੰਦੇ ਵੀ ਆਹ ਦਿਖਾਓ। ਉਹ ਦੇਖਿਆ, ਦਿਖਾਏ ਤੇ ਇਹਨਾਂ ਨੂੰ ਕਹਿੰਦੇ ਵੀ ਤੁਸੀਂ ਉੱਥੇ ਬਹਿ ਜਾਓ। ਉੱਥੇ ਬਹਾ ਲਿਆ। ਉਦੋਂ ਮੁੜ ਕੇ ਦੂਜੇ ਕਹਿੰਦੇ ਤੇਰੇ ਕੋਲ ਕੀ ਕੀ ਹੈ? ਉਹ ਕਹਿੰਦੇ ਵੀ ਤੁਹਾਡੇ ਵੀ ਤੂੰ ਤਾਂ ਆਹ ਵੀਜ਼ੇ ਤੇ ਕੋਲ ਵੀਜ਼ੇ ਦੋ ਹੈ, ਜਦੋਂ ਕੰਪਿਊਟਰ ਤੇ ਪਾਇਆ ਕਹਿੰਦੇ ਵੀਜ਼ੇ ਦੋ ਚੱਲਦੇ ਤੇਰੇ ਕੋਲ। ਇਹ ਕਹਿੰਦੇ ਵੀ ਮੈਨੂੰ ਤਾਂ ਪਤਾ ਨਹੀਂ, ਵੀ ਮੈਂ ਤਾਂ ਆਹ ਵੀਜ਼ਾ ਦਿੱਤਾ ਸੀਗਾ, ਵੀ ਆਹ ਵੀਜ਼ਾ ਸਾਡੇ ਕੋਲ। ਉਹ ਕਹਿੰਦੇ ਵੀ ਤੁ- ਇਹ ਤੋਂ ਗੁ- ਲੜਕੇ ਤੋਂ ਮੰਗਿਆ ਦੂਜਾ ਏਜੰਟ ਦਾ ਨੰਬਰ। ਇਹ ਕਹਿੰਦੇ ਫਿਰ ਇਹਨੇ ਮੈਸੇਜ ਕੀਤਾ ਏਜੰਟ ਨੂੰ, ਫਿਰ ਇਹਨੂੰ ਉਸੇ ਟਾਈਮ ਹੀ ਤਕਰੀਬਨ ਇਹਦਾ ਟਿਕਟ ਭੇਜੀ ਆ, ਰੱਬ ਜਾਣੇ ਖੜੇ ਇੱਕ ਹੋਰ ਵੀਜ਼ਾ ਭੇਜਿਆ, ਸਾਨੂੰ ਨਹੀਂ ਇਹ ਗੱਲ ਬਾਰੇ ਪਤਾ, ਉਹ ਮੋਬਾਈਲ ਦੇ ਵਿੱਚ ਹੀ ਹੈ।
ਹੂੰ।
ਅੱਛਾ, ਉਦੋਂ ਮੁੜ ਕੇ ਇਹ ਕੁੜੀ ਨੂੰ ਇਹ ਤੋਂ ਜਿਹੜਾ ਸਮਾਨ ਸੀ, ਉਹ ਕਹਿੰਦੇ ਤੇਰੇ ਕੋਲ ਸਮਾਨ ਕੀ ਕੀ ਹੈ? ਕਹਿੰਦੇ ਵੀ ਆਹ ਸਮਾਨ ਹੈ। ਇਹਦਾ ਟੈਂਚੀ ਵੀ ਤੇ ਮੋਬਾਈਲ ਵੀ ਸਾਰਾ ਕੁਝ ਹੀ ਤਕਰੀਬਨ ਗ੍ਰਿਫਤਾਰ ਕਰ ਲਿਆ।
ਤੁਹਾਨੂੰ ਦੱਸਿਆ ਨੇ ਵੀ ਕਾਰਨ ਕਿਉਂ ਆ ਵੀ ਇਹਨੂੰ ਬੱਚੇ ਨੂੰ ਕਿਉਂ ਗ੍ਰਿਫਤਾਰ ਕੀਤਾ ਗਿਆ?
ਨਹੀਂ ਜੀ, ਸਾਨੂੰ ਉਸ ਟਾਈਮ ਤੇ ਕੋਈ ਨਹੀਂ ਦੱਸਿਆ। ਇੰਨਾ ਹੀ ਸਾਨੂੰ ਅ, ਇੱਕ ਮੈਡਮ ਸੀ, ਉਹਨੇ ਸਾਨੂੰ ਦੱਸਿਆ ਵੀ ਤੁਹਾਡੀ ਲੜਕੀ ਕਰਮਜੀਤ ਕੌਰ ਹੈ ਕਿ ਵੀ ਹਾਂਜੀ।
ਕਿੰਨੇ ਦਿਨ ਜੇਲ੍ਹ ਰਹੇ ਆ ਫਿਰ?
ਇਹ ਸੱਤ ਦਿਨ ਜੇਲ੍ਹ ਦੇ ਵਿੱਚ ਰਹੀ ਹੈ ਜੀ।
ਜਿਹੜਾ ਤਰਸੇਮ ਸਿੰਘ ਜਾਂ ਜਿਹੜੀ ਰਾਜਕੌਰ ਤੁਸੀਂ ਦੱਸ ਰਹੇ ਆ, ਤੁਹਾਡੇ ਨਾਲ ਉਹਦੇ ਅ, ਕੋਈ ਪੁਰਾਣੇ ਰਿਲੇਸ਼ਨ ਸੀ ਜਾਂ ਕੋਈ ਰਿਸ਼ਤੇਦਾਰੀ ਸੀ?
ਉਹ ਗਾਂਹ ਰਿਸ਼ਤੇਦਾਰੀ ਸਾਡੀ ਲ- ਮੇਰੀ ਲੜਕੀ ਵਿਆਹੀ ਹੈ ਥਰਾਜ, ਉਹਦੀ ਭੈਣ ਵੀ ਥਰਾਜ ਵਿਆਹੀ ਹੋਈ ਹੈ ਜੀ।
ਰਾਜਕੌਰ ਕਿੱਥੇ ਰਹਿੰਦੇ ਹੈਗੇ?
ਉਹ ਹੁਣ ਤਾਂ ਬੰਬ- ਉੱਥੇ ਰਹਿੰਦੇ ਆ, ਲੋਹਾ ਕਤਰ ਰਹਿੰਦੇ ਆ, ਉਹ ਪਿੰਡ ਉਹਨਾਂ ਦਾ ਹਿੰਮਤਪੁਰਾ ਜੀ। ਉੱਥੇ ਜਦੋਂ ਇਹ ਇਹ ਮੇਰੀ ਲੜਕੀ ਕੋਲੇ ਲੜਕੀ ਹੋਈ ਸੀਗੀ, ਇਹ ਉੱਥੇ ਨਾ ਜਦੋਂ ਉਹ ਵੀ ਆਈ ਤੇ ਇਹ ਵੀ ਇਕੱਠੇ ਹੋ ਗਏ। ਫਿਰ ਇਹਦੇ ਨਾਲ ਇਹਨਾਂ ਨਾਲ ਗੱਲਬਾਤ ਕੀਤੀ, ਕਹਿੰਦੇ ਵੀ ਮੈਂ ਤੇਰੀ ਮਾਸੀ ਦੀ ਕੁੜੀ ਲੜਕੀ ਵੀ ਲੈ ਕੇ ਗਈ ਹੈ, ਵਧੀਆ ਕੰਮ ਕ- ਕੰਮ ਕਰਦੇ ਆ, ਵਧੀਆ ਲੱਗੀ ਵੀ ਹੈ, ਹੋਰ ਵੀ ਮੈਂ ਕੁੜੀਆਂ ਪੰਜ ਸੱਤ ਹੋਰ ਵੀ ਲੈ ਕੇ ਗਈ ਹਾਂ, ਉਹਨਾਂ ਕੋਈ ਮ- ਸਮੱਸਿਆ ਨਹੀਂ ਆਈ।
ਵਰਕ ਪਰਮਿਟ ਤੇ ਭੇਜ ਰਹੇ ਸੀ?
ਹਾਂ- ਹਾਂਜੀ।
ਫਿਰ ਉਸ ਤੋਂ ਬਾਅਦ ਜਦੋਂ ਜੇਲ੍ਹ 'ਚ ਅ, ਬੇਟੀ ਸਾਧਨ ਲੱਗ ਕੇ ਆਈ, ਫਿਰ ਲੈ ਕੇ ਕੌਣ ਆਇਆ ਇਹਨੂੰ?
ਅਸੀਂ ਸਾਨੂੰ ਇੱਥੇ ਗੱਲ ਮਿਲੀ ਹੈ ਜੀ ਤਕਰੀਬਨ ਵੀ ਵੀ ਬਸੰਤ ਜਿਹੜਾ ਡਾਲੇ ਵਾਲਾ ਆਮ ਪਾਰਟੀ ਵਾਲਾ, ਉਹ ਇੱਥੋਂ ਕਹਿ ਮੈਨੂੰ ਪਤਾ ਸੀਗਾ ਵੀ ਤਕਰੀਬਨ ਉਹ ਆਪਣੇ ਮਲੇਸ਼ੀਆ ਤੋਂ ਤਿੰਨ ਚਾਰ ਲੜਕੇ ਲੈ ਕੇ ਆਇਆ ਸੀਗਾ। ਮੈਨੂੰ ਵੀ ਕਹਿੰਦਾ ਆਪਾਂ ਚੱਲ ਗਏ। ਮੇਰੇ ਨਾਲ ਗੱਲ ਪਹਿਲਾਂ ਵੀ ਹੋਈ ਸੀਗੀ ਉਸ ਬਸੰਤ ਦੀ, ਮੈਂ ਇੱਥੋਂ ਜਾ ਨਹੀਂ ਹੋਇਆ ਸੀ, ਫਿਰ ਇਹ ਇਕੱਲਾ ਹੀ ਗਿਆ ਸੀਗਾ। ਅਤੇ ਮੇਰਾ ਭਰਾ ਜਦੋਂ ਕਹਿੰਦੇ ਵੀ ਆਪਾਂ ਡਾਲੇ ਚੱਲ ਗਏ, ਮੈਂ ਕਿਹਾ ਵੀ ਚੱਲ ਵੜਦੇ, ਅਸੀਂ ਡਾਲੇ ਗਏ, ਇਹਨਾਂ ਨਾਲ ਗੱਲ ਕੀਤੀ। ਮੈਂ ਕਿਹਾ ਬਾਈ ਸਾਹਿਬ ਗੱਲ ਆਹ ਬਣ ਗਈ ਹੈ। ਮੈਂ ਕਿਹਾ ਵੀ ਲੜਕੀ ਮੇਰੀ ਨਹੀਂ ਬਸੰਤ, ਲੜਕੀ ਤੇਰੀ ਹੋਈ ਹੈ, ਇਹਦੇ ਕੋਲ ਲੜਕੀ ਹੈ ਨਹੀਂ ਬਸੰਤ ਦੇ ਕੋਈ ਵੀ, ਦੋ ਲੜਕੇ ਲੜਕੇ ਹੀ ਹੈ। ਮੈਂ ਮੇਰੇ ਰਿਲੇਸ਼ਨ ਇਹਨਾਂ ਨਾਲ ਘੱਟੋ ਘੱਟ ਜਦ ਅੱਜ ਤੋਂ ਪੰਦਰਾਂ ਵੀਹ ਸਾਲ ਦੇ ਪਹਿਲਾਂ ਤੇ ਮੈਂ ਸਬਜ਼ੀ ਉੱਥੇ ਵੇਚਦਾ ਰਿਹਾ ਜੀ।
ਕਿੰਨੇ ਕੁ ਪੈਸੇ ਜਿਹੜੇ ਲੱਗ ਗਏ ਹੁਣ ਤੱਕ?
ਹੁਣ ਤੱਕ ਘੱਟੋ ਘੱਟ ਜੀ ਮੇਰਾ ਢਾਈ ਤਿੰਨ ਲੱਖ ਰੁਪਏ ਦੇ ਨੇੜੇ ਤੇ ਲੱਗ ਗਿਆ ਜੀ। ਮੈਂ ਬਿਲਕੁਲ ਗਰੀਬ ਪਰਿਵਾਰ ਹੈ, ਮੈਂ ਜੀ ਮੰਗ ਮੰਗ ਕੇ ਲੋਕਾਂ ਨੂੰ ਇਕੱਠੇ ਕਰਕੇ ਤੇ ਕਿਸੇ ਦੇ ਕਾਰਨ ਉਹ ਵੀ ਪੈਸੇ ਜਿਹੜੇ ਮੈਂ ਕਿਹਾ ਵੀ ਮੈਂ ਪੈਸੇ ਆਹ ਜਿਹੜੀ ਜਗ੍ਹਾ ਮੈਂ ਇਹ ਵੇਚ ਕੇ ਜਾਂ ਘਰ ਗਹਿਣੇ ਕਰਕੇ ਤੁਹਾਡੇ ਪੈਸੇ ਵਾਪਸ ਜ਼ਰੂਰ ਕਰੂੰਗਾ, ਪਰ ਕਿਹੜਾ ਮੇਰੀ ਲੜਕੀ ਮੇਰੀ ਬਾਹਰ ਆਉਣੀ ਚਾਹੀਦੀ।
ਲੱਗਦਾ ਨਹੀਂ ਕਿਤੇ ਨਾ ਕਿਤੇ ਜਿਹੜੇ ਮਾਪੇ ਵੀ ਅ, ਕਸੂਰਵਾਰ ਹੈ, ਆਪਣੇ ਬੱਚਿਆਂ ਨੂੰ ਬਗੈਰ ਪੁਸ਼ਟੀ ਤੋਂ ਬਾਹਰ ਭੇਜ ਦਿੰਦੇ ਆ?
ਹਾਂਜੀ, ਇਹ ਪਰ ਸਾਡੇ ਕੋਲ ਜੀ ਤਕਰੀਬਨ ਮੇਰਾ ਆਪਰੇਸ਼ਨ ਹੋਇਆ ਵਾ ਸੀਗਾ ਜੀ, ਅਤੇ ਚਾਰ ਆਪਰੇਸ਼ਨ ਹੁਣ ਥੋੜ੍ਹੇ ਟਾਈਮ 'ਤੇ ਹੋਏ ਸੀਗੇ ਜੀ, ਅਤੇ ਮੇਰੇ ਤੋਂ ਕੰਮ ਨਹੀਂ ਹੋ ਰਿਹਾ। ਇੱਕ ਇੱਕ ਕੁੜੀ ਕਹਿੰਦੇ ਸਕੂਲ ਤੋਂ ਵੀ ਹਟੀ ਸੀਗੀ, ਇਹ ਕਹਿੰਦੇ ਵੀ ਮੈਂ ਡੈਡੀ ਮੇਰੇ ਤੋਂ ਮੈਂ ਕੰਮ ਕਰੂੰਗੀ, ਮੈਂ ਤੁਸੀਂ ਆਪਦਾ ਬਹਿ ਕੇ ਵੀ ਖਾਓ, ਕੋਈ ਤੁਹਾਡੇ ਤੋਂ ਕੰਮ ਨਹੀਂ ਹੁੰਦਾ ਹੁਣ ਇੰਨਾ।
ਕੋਈ ਕਾਰਵਾਈ ਕੀਤੀ ਹੈ ਹੁਣ ਤੱਕ ਕੋਈ ਪੁਲਿਸ ਨੂੰ ਇਹਦੇ ਬਾਰੇ ਕੋਈ ਜਾਣਕਾਰੀ?
ਹਜੇ ਕੋਈ ਕਾਰਵਾਈ ਨਹੀਂ ਕੀਤੀ ਜੀ। ਅਸੀਂ ਜੀ ਬਸੰਤ ਕਹਿੰਦਾ ਵੀ ਆਪਾਂ ਸ਼ਾਮ ਤੱਕ ਆਪਾਂ ਗੱਲਬਾਤ ਕਰਾਂਗੇ, ਅਤੇ ਅੱਜ ਤਾਂ ਜੀ ਇਹ ਸ਼ਾਮ ਤੱਕ ਤੜਕੇ ਸੁਬਾਹ ਹੀ ਲੜਕੀ ਨੂੰ ਲੈ ਕੇ ਆਏ ਹਾਂ ਅਸੀਂ।
ਕੀ ਮੰਗ ਕੀ ਕਰੋਗੇ?
ਅਸੀਂ ਜੇ ਇੱਕ ਤਾਂ ਕਾਰਵਾਈ ਇਹਨਾਂ 'ਤੇ ਸਖਤ ਤੋਂ ਸਖਤ ਹੋਣੀ ਚਾਹੀਦੀ ਹੈ, ਏਜੰਟ 'ਤੇ ਜਿਹੜੇ ਇਹੋ ਜਿਹੇ ਲੜਕੀਆਂ ਨੂੰ ਲਿਆ ਕੇ ਗੁੰਮਰਾਹ ਕਰਦੇ ਉੱਥੇ ਜਾ ਕੇ। ਅਤੇ ਇੱਕ ਜੇ ਇਹ ਇਹਨਾਂ 'ਤੇ ਜਿਹੜੇ ਪੈਸੇ ਲੱਗੇ ਸਾਨੂੰ ਵਾਪਸੀ ਹੋਣੇ ਚਾਹੀਦੇ ਆ। ਗਰੀਬ ਪਰਿਵਾਰ ਅਸੀਂ ਮੰਗ ਮੰਗ ਕੇ ਪੈਸੇ ਲਾਏ ਆ, ਜਿਨ੍ਹਾਂ ਦੇ ਪੈਸੇ ਮੈਂ ਉਧਾਰ ਕਰ ਕਰਕੇ ਲਏ ਆ, ਉਹ ਵੀ ਮੈਨੂੰ ਮੋੜਨੇ ਪੈਣੇ ਜੀ। ਮੈਨੂੰ ਜੀ ਘੱਟੋ ਘੱਟ ਜੀ ਪੰਦਰਾਂ ਸਾਲ ਲੱਗੇ, ਪੰਦਰਾਂ ਸਾਲ ਖਣੀ ਮੇਰੀ ਜ਼ਿੰਦਗੀ ਹੈਗੀ ਖਣੀ ਨਹੀਂ।
ਮਾਮਲਾ ਇੱਦਾਂ ਜੀ, ਇੱਕ ਮੇਰੇ ਨਾਲ ਦੇ ਪਿੰਡ ਤੋਂ ਸੀਗੀ, ਗਰੀਬ ਪਰ- ਬਹੁਤ ਗਰੀਬ ਪਰਿਵਾਰ ਹੈ, ਕਿਉਂਕਿ ਹਰ ਇੱਕ ਪਰਿਵਾਰ ਨੂੰ ਇਹ ਹੁੰਦਾ ਹੈ ਕਿ ਅਸੀਂ ਅੱਗੇ ਵੱਧ ਸਕੀਏ, ਕੁਛ ਪੈਸਾ ਆ ਜਾਵੇ ਸਾਡੇ ਕੋਲੇ। ਅਤੇ ਕਿਉਂਕਿ ਉਹਨਾਂ ਦੇ ਪਰਿਵਾਰ ਦੇ ਵਿੱਚ ਦੋ ਲੜਕੀਆਂ ਅਤੇ ਇੱਕ ਲੜਕਾ ਹੈ। ਉਹਨਾਂ ਨੇ ਲੜਕੀ ਨੂੰ ਬਾਹਰ ਬਾਹਰ ਭੇਜਣ ਦਾ ਕੀਤਾ ਉਪਰਾਲਾ ਵੀ ਚੱਲ ਭੇਜ ਸਕ ਭੇਜ ਦਈਏ ਬਾਹਰ, ਅਤੇ ਇਸ ਕਰਕੇ ਉਹਨਾਂ ਨੇ ਉਹਨੂੰ ਲੜਕੀ ਨੂੰ ਬਾਹਰ ਭੇਜਣ ਦਾ ਸੁਪਨਾ ਲਿਆ, ਵਿੱਚ ਇੱਕ ਚੰਗਾ ਸੁਪਨਾ ਲੈ ਕੇ ਉਹਨਾਂ ਨੇ ਬਾਹਰ ਭੇਜਣ ਦੀ ਕੋਸ਼ਿਸ਼ ਕੀਤੀ ਸੀ। ਲੜਕੀ ਜਿਹੜੀ ਆ ਸੱਤ ਦਿਨ ਬੰਬੇ ਕਾਰਗਲ ਜੇਲ੍ਹ ਆ ਉਹਦੇ ਵਿੱਚ ਰਹੀ। ਇਹ ਮਾਮਲਾ ਇੱਦਾਂ ਕਿ ਜਿਹੜਾ ਲੜਕੀ ਦਾ ਪਿਤਾ ਜੀ ਸੀਗੇ ਨਾ, ਉਹ ਮੇਰੇ ਕੋਲੇ ਪਹਿਲਾਂ ਹੀ ਆਉਂਦੇ ਜਾਂਦੇ ਸੀਗੇ ਅਤੇ ਉਹਨਾਂ ਨੂੰ ਪਤਾ ਸੀਗਾ ਵੀ ਐਂ ਕਰਕੇ ਵੀ ਸੋਸ਼ਲ ਵਰਕਰ ਵੀ ਕਰਦੇ ਆ ਨਾਲ, ਅਤੇ ਉਹ ਇਸ ਕਰਕੇ ਉਹ ਫਿਰ ਜਦੋਂ ਲੜਕੀ ਫਸ ਗਈ ਉੱਥੇ ਐਮਬੈਸੀ ਨੇ ਐਫ ਆਈ ਆਰ ਕੱਟਤੀ ਉਹ 'ਤੇ। ਫਿਰ ਉਦੋਂ ਦੂਜਾ ਉਦੋਂ ਮੇਰੇ ਕੋਲੇ ਆਏ ਇਹ ਸੁਬਾਹ, ਅਤੇ ਜਦੋਂ ਲੜਕੀ ਦਾ ਮਾਮਲਾ ਆ ਜਾਂਦਾ ਨਾ, ਉਦੋਂ ਮੈਨੂੰ ਇੱਕ ਮੈਂ ਜਜ਼ਬਾਤੀ ਮਤਲਬ, ਕਿਉਂਕਿ ਜਿਹੜੇ ਪਿੰਡਾਂ ਵਾਲੇ ਲੋਕ ਆ ਨਾ, ਇਹ ਜਜ਼ਬਾਤੀ ਆ ਵੀ, ਉਦੋਂ ਉਦੋਂ ਇਸ ਕਰਕੇ ਫਿਰ ਹੋ ਜਾਂਦਾ ਵੀ ਯਾਰ ਕਿਸੇ ਦੀ ਲੜਕੀ ਫਸ ਗਈ ਅਤੇ ਕਿਉਂ ਮੰਨ ਲਾ। ਅਤੇ ਇਸ ਕਰਕੇ ਮੈਂ ਕਿਹਾ ਵੀ ਮੇਰੇ ਲੜਕੀ ਹੈ ਨਹੀਂ ਕਰਕੇ ਨਾ, ਮੈਂ ਕਿਹਾ ਵੀ ਚੱਲ ਬਈ ਆਪਾਂ ਹੁਣੇ ਚੱਲਾਂਗੇ ਅਤੇ ਆਪਾਂ ਉਹਨੂੰ ਕਢਾ ਕੇ ਲਿਆਵਾਂਗੇ। ਫਿਰ ਅਸੀਂ ਗਏ, ਬੰਬੇ ਗਏ। ਇੱਥੋਂ ਅਸੀਂ ਬੰਬੇ ਜਾ ਕੇ ਰਾਤ ਰ- ਦ- ਦੋ ਰਾਤਾਂ ਅਤੇ ਇੱਕ ਦਿਨ ਲੱਗਿਆ। ਫਿਰ ਅਸੀਂ ਉੱਥੇ ਜਾ ਕੇ ਜ਼ਮਾਨਤ ਵਗੈਰਾ ਲਾਈ। ਜ਼ਮਾਨਤ ਵਗੈਰਾ ਲਗਾ ਕੇ ਫਿਰ ਅਸੀਂ ਉੱਥੋਂ ਲੜਕੀ ਨੂੰ ਕਢਾਇਆ ਬਾਹਰ ਅਤੇ ਫਿਰ ਅਸੀਂ ਲੈ ਕੇ ਆਏ ਇੱਥੇ।
ਪਤਾ ਕੀ ਲੱਗਿਆ ਵੀ ਕੀ ਕਾਰਨ ਰਿਹਾ ਲੜਕੀ ਨੂੰ ਜਿਹੜਾ ਇੰਨੇ ਦਿਨ ਜੇਲ੍ਹ ਕੱਟਣੀ ਪਈ ਹੈ? ਮਾਪਿਆਂ ਨਾਲ ਵੀ ਤੁਹਾਡੀ ਗੱਲਬਾਤ ਹੋਈ ਹੈ ਜਾਂ ਅਧਿਕਾਰੀਆਂ ਨਾਲ ਗੱਲਬਾਤ ਹੋਈ ਹੈ? ਕਾਰਨ ਕੀ ਨਿਕਲ ਕੇ ਸਾਹਮਣੇ ਆਇਆ?
ਅਧਿਕਾਰੀਆਂ ਨਾਲ ਵੀ ਗੱਲਬਾਤ ਹੋਈ। ਇੱਦਾਂ ਕੀਤਾ ਨਾ ਉਹਨਾਂ ਨੇ, ਇਹਨੂੰ ਜਾਲੀ, ਇੱਕ ਤਾਂ ਇੱਕ ਜਾਲੀ ਵੀਜ਼ਾ ਲਵਾਤਾ, ਇੱਕ ਰੀਅਲ ਵੀਜ਼ਾ ਲਵਾਤਾ। ਜਿਹੜਾ ਟੂਰਿਸਟ ਵੀਜ਼ਾ ਸੀ ਉਹ ਰੀਅਲ ਸੀਗਾ ਅਤੇ ਇੱਕ ਜਿਹੜਾ ਵਰਕ ਪਰਮਿਟ ਲਵਾਤਾ ਉਹ ਜਾਲੀ ਲਵਾਤਾ। ਉਸ ਕਰਕੇ ਜਦੋਂ ਉਹਨਾਂ ਨੇ ਚੈੱਕ ਕੀਤੇ ਅਤੇ ਉਹਨਾਂ ਨੇ ਚੱਕ ਕੇ ਉਹਨਾਂ ਨੇ ਫਿਰ ਉਹਨਾਂ ਨੂੰ ਇਹ ਹੁੰਦਾ, ਕਿਉਂਕਿ ਐਮਬੈਸੀ ਕੀ ਕਰਦੀ ਹੈ, ਉਹ ਇਹੀ ਚੀਜ਼ ਸੋਚਦੀ ਹੈ ਕਿ ਇਹਦਾ ਹੱਥ 'ਚ ਆ ਨਾ ਜਿਹੜਾ ਬ- ਬੰਦਾ ਹੈ, ਵੀ ਉਹਦਾ ਹੱਥ 'ਚ ਆ ਗਿਆ, ਇਹਨੂੰ ਫੜੋ, ਏਜੰਟ ਲਈ ਬਾਅਦ 'ਚ ਆਵਾਂਗੇ। ਉਹ ਇਸ ਕਰਕੇ ਉਹ ਪਰਚਾ ਨਾਲ ਦੀ ਨਾਲ ਹੀ ਕੱਟ ਦਿੰਦੀ ਉਹਦੀ।
ਕਿੰਨੀ ਕੁ ਪਰੇਸ਼ਾਨੀ ਜਿਹੜੀ ਤੁਹਾਨੂੰ ਉੱਥੇ ਝੱਲਣੀ ਪਈ?
ਹੁਣ ਪਰੇਸ਼ਾਨੀ ਤਾਂ ਤੁਹਾਨੂੰ ਕੀ ਦੱਸੀਏ ਜੀ, ਅਸੀਂ ਭੁੱਖੇ ਤਿਹਾਏ ਰਹਿ ਕੇ ਭੁੱਖੇ ਵੀ ਰਹੇ ਅਤੇ ਸਾਡੇ ਕੋਲੇ ਆਉਣ ਵੇਲੇ ਇਹ ਵੇਖ ਲਓ ਵੀ ਸਾਡੇ ਕੋਲੇ ਟਿਕਟਾਂ ਨੂੰ ਪੈਸੇ ਨਹੀਂ ਰਹਿ ਗਏ ਸੀਗੇ, ਜਾਣੀ ਇੱਕ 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 ਰੁਪਈਆ ਵੀ ਸਾਡਾ ਖਤਮ ਹੋ ਗਿਆ ਸੀਗਾ ਉੱਥੇ। ਮੈਂ ਤਾਂ ਇਹ ਕਹਿੰਦਾ ਮਾਪਿਆਂ ਦੀ, ਮੈਂ ਮੰਨਦਾ ਵੀ ਮਾਪੇ ਏਜੰਟਾਂ ਨਾਲੋਂ ਵੱਧ ਮਾਪਿਆਂ ਦੀ ਗਲਤੀ ਹੈ, ਕਿਉਂਕਿ ਮਾਂ ਪਿਓ ਜੇ ਬਾਹਰ ਭੇਜਣ ਦੇ ਚੱਕਰ ਦੇ ਵਿੱਚ ਵੇਖੋ, ਆਹ ਹੁਣ ਆਪਾਂ ਇੱਥੇ ਦੁਕਾਨ 'ਤੇ ਭੇਜਦੇ ਨਾ ਲੜਕੀ ਨੂੰ, ਆਪਾਂ ਇਹ ਕਹਿੰਦੇ ਹਾਂ ਵੀ ਤੂੰ ਨਾ ਇਹ ਫਲਾਨੇ ਦੇ ਨਹੀਂ ਖੜ੍ਹਨਾ, ਫਲਾਨੇ ਕੋਲੇ ਤੂੰ ਨਹੀਂ ਖੜ੍ਹਨਾ, ਅਤੇ ਉੱਥੇ ਆਪਾਂ ਬਾਹਰ ਉੱਥੇ ਆਪਣਾ ਕੌਣ ਹੈ ਦੱਸੋ? ਵੀ ਇਹ ਚੀਜ਼ ਆਪਣੀ ਆਮ ਵੀ ਮਤਲਬ ਆਮ ਪਬਲਿਕ ਦੀ ਵੀ ਬਹੁਤ ਜ਼ਿਆਦਾ ਗਲਤੀ ਹੈ। ਅਪੀਲ ਮੈਂ ਤਾਂ ਇਹੀ ਕਰਨਾ ਕਰਨੀ ਚਾਹੁੰਦਾ ਵੀ ਨਾ ਹੀ ਮਤਲਬ ਇਹ ਚੀਜ਼ ਨੂੰ ਕਰੋ, ਬਾਹਰ ਭੇਜਣ ਦੇ ਸੁਪਨੇ ਛੱਡੋ। ਇੱਥੇ ਹੀ ਮੰਨ ਲਾ ਇਹ ਨਰਮਾ ਚੁੱਕ ਕੇ ਹੀ ਪਰਿਵਾਰ ਖੁਸ਼ ਸੀਗਾ, ਨਰਮਾ ਚੁੱਕ ਕੇ ਆਪਦਾ ਪਰਿਵਾਰ ਪਾਲ ਰਿਹਾ ਸੀ, ਬੱਚੇ ਖੁਸ਼ ਸੀ। ਉਸ ਦਿਨ ਮੈਨੂੰ ਪਤਾ ਕਿ ਲੜਕੀ ਦਾ ਬਾਪ ਸੀ ਨਾ ਜਿਹੜਾ, ਉਹਦੇ ਅੱਖਾਂ 'ਚੋਂ ਅੰਝੂ ਨਹੀਂ ਸੁੱਕ ਰਹੇ ਸੀ। ਉਹ ਚੀਜ਼ ਨੂੰ ਵੇਖ ਕੇ ਹੀ ਮੈਂ ਗਿਆ ਇਹਨਾਂ ਦੇ ਨਾਲ। ਇਹ ਤਾਂ ਵੇਖੋ ਨਾ, ਮੈਨੂੰ ਇੱਦਾਂ ਹੀ ਰਹਿੰਦਾ ਹੁੰਦਾ, ਮੈਂ ਕਹਿੰਦਾ ਨਾ ਵੀ ਕੁਛ ਚੰਗਾ ਕਰ ਲਈਏ, ਜ਼ਿੰਦਗੀ ਨੇ ਪਤਾ ਨਹੀਂ ਕਦੋਂ ਖਤਮ ਹੋ ਜਾਣਾ।